ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਦੇ ਲਈ ਵਿੱਢੀ ਮੁਹਿੰਮ ਦੌਰਾਨ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਆਸਟ੍ਰੇਲੀਆ ਸਥਿਤ ਰਿਤਿਕ ਰੈਲੇ ਅਤੇ ਜੇਲ੍ਹ ਦੇ ਕੈਦੀ ਕੁਨਾਲ ਮਹਾਜਨ ਦੇ ਇਸ਼ਾਰੇ ਤੇ ਕੀਤੀ ਜਾ ਰਹੀ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਨੂੰ ਰੋਕਿਆ। ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਇਸ ਦੇ ਸੱਤ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਤੇ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਇੱਕ ਡਰੱਗ ਰਨਿੰਗ ਰੈਕੇਟ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਬਸਟ ਕੀਤਾ ਹੈ। ਸੱਤ ਅਕਿਊਜ਼ਡ ਫੜੇ ਨੇ ਔਰ ਗਿਆਰਾਂ ਵੈਪਨ ਫੜੇ ਗਏ ਨੇ। ਦਸ ਪਿਸਟਲ ਨੇ ਪੁਆਇੰਟ ਥ੍ਰੀ ਟੂ ਬੋਰ ਦੇ ਔਰ ਇੱਕ ਡਬਲ ਬੈਰਲ ਬਾਰਾਂ ਬੋਰ ਗਨ ਹੈ। ਇਹਦੇ ਚ ਜਿਹੜੇ ਸੱਤ ਅਕਿਊਜ਼ਡ ਫੜੇ ਗਏ, ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ, ਇਹਦੇ ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ। ਉਹ ਉਹਦਾ ਨਾਮ ਹੈਗਾ ਰਿਤਿਕ ਰੈਲੀ ਔਰ ਇੱਕ ਕੁਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ, ਉਹ ਜੇਲ੍ਹ ਚ ਲੌਜਡ ਹੈ। ਉਹ ਦੋਨੇ ਜਣੇ ਔਰ ਇੱਕ ਯੂਐਸ ਬੇਸਡ ਹੋਰ ਫਿਗਰ ਹੋਇਆ ਬੰਦਾ, ਉਹਦਾ ਅਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ। ਉਹ ਅਸੀਂ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ C I A one ਤੇ C I A two ਦੀਆਂ ਟੀਮਾਂ ਨੇ, ਮਿਸਟਰ ਹਰਪ੍ਰੀਤ ਮੰਡੇਰ ਡੀਸੀਪੀ ਸਾਹਿਬ, ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ, ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ, ਉਦੋਂ ਦਿਲਬਾਗ ਸਿੰਘ ਵੀ ਹੁੰਦੇ ਸੀ ਇੱਥੇ C I A two ਚ, ਤੇ ਉਹਨਾਂ ਦੀ ਸਾਰੀ ਟੀਮ ਨੇ, ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ, ਸਾਡੇ ਨਵੇਂ ਡੀਸੀਪੀ ਸਿਟੀ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ। ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਵੈਪਨ ਲੈ ਕੇ ਆਉਂਦੇ ਸੀ, ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ ਯੂ ਐਸ ਏ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ, ਵੈਪਨ ਨੂੰ ਰੱਖ ਕੇ ਆਓ ਔਰ ਉੱਥੋਂ ਕੌਣ ਕਲੈਕਟ ਕਰਦਾ ਸੀ, ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ, ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਪ੍ਰੋਬ ਦੀ ਲੋੜ ਹੈ, ਜੋ ਅਸੀਂ ਕੀਤੀ ਜਾ ਰਹੀ ਹੈ, ਸਪੈਸ਼ਲ ਟੀਮਾਂ ਲਾਈਆਂ। ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ। ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ, ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ। ਤੇ ਜਿਹੜਾ ਇਲੀਗਲ ਵੈਪਨਸ ਦੀ ਆਮਦਰਫਤ ਹੈ, ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ, ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ, ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ, ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ। ਸੋ ਇਹ ਜਿਹੜੀ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ। ਜੇਲ੍ਹ ਨੈਟਵਰਕ ਆ ਗਿਆ, ਆਸਟ੍ਰੇਲੀਅਨ ਨੈਟਵਰਕ ਆ ਗਿਆ, ਯੂਐਸ ਬੇਸਡ ਨੈਟਵਰਕ ਆ ਗਿਆ। ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ। ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ਡ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ। ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ, ਉਹ ਵੀ ਤੁਹਾਨੂੰ ਨਾਲ ਮੈਂ ਸ਼ੇਅਰ ਕਰ ਦਿੰਦਾ। ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ, ਇਹ ਹੈਗੇ ਨੇ ਅਹ ਉੱਥੋਂ ਦੇ ਗੁਰੂ ਕੀ ਵਡਾਲੀ ਛੇਹਰਟਾ ਦੇ। ਉਮਰਾਂ ਇਹਨਾਂ ਦੀਆਂ ਛੋਟੀਆਂ, ਉੱਨੀ ਤੇ ਇੱਕੀ ਸਾਲ ਦੇ ਹੈ। ਕੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮੀਨਲ ਹੈ ਜਿਹੜਾ ਜੇਲ੍ਹ 'ਚ ਬੰਦ ਹੈ ਅੰਮ੍ਰਿਤਸਰ। ਰਿਕਿਤ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ। ਕਰਨਦੀਪ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਕੁਨਾਲ ਮਹਾਜਨ ਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ। ਉਸ ਤਿੰਨ ਸੌ ਸੱਤ ਵੀ ਹੈ, ਅਟੈਂਪਟ ਟੂ ਮਰਡਰ, ਤਿੰਨ ਸੌ ਪੈਂਹਠ, ਤਿੰਨ ਸੌ ਚੁਰਾਸੀ ਫਿਰੌਤੀਆਂ ਤੇ ਕਿਡਨੈਪਿੰਗ, ਸਨੈਚਿੰਗ ਦਾ, ਤਿੰਨ ਸੌ ਸੱਤ ਦੇ ਨਾਲ ਤਿੰਨ ਸੌ ਛੱਤੀ ਫਾਇਰਿੰਗ ਵਗੈਰਾ ਕੀਤੀ। ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨੀ ਹੈ, ਇਹ ਵੀ ਤਕਰੀਬਨ ਚੌਵੀ ਸਾਲ ਦਾ ਹੈਗਾ ਲੜਕਾ, ਪਿੱਛੋਂ ਰਹਿਣ ਵਾਲਾ ਪਿੰਡ ਬਹਿਲਾ, ਸਿਟੀ ਤਰਨਤਾਰਨ ਦਾ ਹੈ। ਦੀਪਕ ਕੁਮਾਰ ਦੀਪੂ ਹੈ, ਇਹ ਚੌਵੀ ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਹੈ, ਇਹ ਵੀ ਤਕਰੀਬਨ ਛੱਬੀ ਸਾਲ ਦਾ ਹੈਗਾ। ਨਰਿੰਦਰ ਸੋਨੂ ਹੈ ਤੀਹ ਸਾਲ ਦਾ ਔਰ ਇਹ ਜਿਹੜੇ ਅਹ ਨਰਿੰਦਰ ਦੇ ਖਿਲਾਫ, ਏਲੀਅਸ ਸੋਨੂ ਦੇ ਖਿਲਾਫ ਦੋ ਐਨਡੀਪੀਐਸ ਦੇ ਪਰਚੇ ਦਰਜ ਨੇ ਗੋਇੰਦਵਾਲ ਸਾਹਿਬ ਦੇ ਵਿੱਚ। ਸੋ ਜਿਹੜੀ ਗੱਲ ਇਹਦੇ ਵਿੱਚ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ ਔਰ ਜੇਲ੍ਹ 'ਚ ਬੈਠ ਕੇ ਆਪਣਾ ਨੈਟ ਐਪ ਦੀ ਬੜੀ ਵਰਤੋਂ ਕੀਤੀ ਗਈ ਹੈ ਜੇਲ੍ਹ ਦੇ ਵਿੱਚ ਤੇ ਇਸ ਮੋਡਿਊਲ ਦੇ ਵਿੱਚ ਇੱਕ ਅਹ, ਮਤਲਬ it can be interesting for the media, signal app ਬੜਾ ਯੂਜ਼ ਕੀਤਾ ਗਿਆ ਇਹਦੇ ਵਿੱਚ।
ਟਰੈਕ ਹੋਏਗਾ ਤਾਂ ਕੋਈ ਨਾਲ ਐਪ
ਇਹ ਤਾਂ ਮੈਨੂੰ ਮੈਂ ਨਹੀਂ ਦੱਸ ਸਕਦਾ ਜੀ, ਜਾਂ ਮੈਨੂੰ ਪਤਾ ਹੀ ਨਹੀਂ।
ਸਰ, ਚੈਕਿੰਗ ਕੀਤੀ ਗਈ ਹੈ, ਦੱਸਿਆ ਜਾਂਦਾ ਸੀ ਕਿ ਬੜਾ ਸਿਸਟਮ ਕੀਤਾ ਗਿਆ, ਲੇਕਿਨ ਫਿਰ ਐਪ ਕਿੱਦਾਂ ਚਲਾਉਂਦੇ ਨੇ?
ਹਾਂਜੀ।
ਕੋਈ ਤਾਂ ਕੋਈ ਸਿਸਟਮ ਹੋਏਗਾ ਨਾ, ਕੋਈ ਮੋਬਾਈਲ ਦਾ ਕੋਈ ਐਪ।
ਦੇਖੋ ਭਾਈ ਸਾਹਿਬ, ਆਪਾਂ ਟਾਈਮ ਟੂ ਟਾਈਮ, ਤੁਹਾਨੂੰ ਪਤਾ ਰਿਕਵਰੀ ਪਹਿਲਾਂ ਵੀ ਆਪਾਂ ਇਸਲਾਮਾਬਾਦ ਥਾਣੇ 'ਚ ਪਰਚਾ ਦਿੱਤਾ, ਕਿੰਨੇ ਮੋਬਾਈਲ ਆਪਾਂ ਰਿਕਵਰ ਕੀਤੇ ਜਦੋਂ ਅਚਨਚੇਤ ਆਪਾਂ ਇੱਕ ਵਾਰ ਚੈਕਿੰਗ ਕੀਤੀ ਸੀ। ਇਹ ਕਰਦੇ ਹੀ ਰਹਿੰਦੇ ਆ ਔਰ ਉਹ ਚੱਲਦਾ, ਔਨਗੋਇੰਗ ਪ੍ਰੋਸੈਸ ਹੈ।
ਲੇਕਿਨ ਪੇਟ ਦੀ ਮਾੜਾ ਮਤਲਬ ਕੇਸ ਵੀ ਕੇਸ ਹੋਇਆ।
ਉਹ ਦੱਸਦੇ ਆ ਜੀ ਤੁਹਾਨੂੰ ਵੀ ਜਲਦੀ।
ਸਰ, ਸਿਗਨਲ ਐਪ ਕੀ ਮਤਲਬ ਅਹ, ਉਹਦਾ ਕੀ ਹੈਗਾ, ਉਹਦਾ ਕੰਟੈਂਟ ਕੀ ਹੈ ਸਿਗਨਲ ਐਪ ਕੀ ਹੋਗਾ?
ਨਹੀਂ ਨਹੀਂ ਕੰਟੈਂਟ ਨਹੀਂ ਜੀ, ਮੈਸੇਜ ਦੇਣ ਵਾਸਤੇ ਕੋਈ WhatsApp use ਕਰਦਾ ਹੈ, ਕੋਈ ਟੈਲੀਗ੍ਰਾਮ ਯੂਜ਼ ਕਰਦਾ ਹੈ, ਬਟ ਇਹ ਮੋਡਿਊਲ ਸਿਗਨਲ ਐਪ ਯੂਜ਼ ਕਰ ਰਿਹਾ ਸੀ।
ਯੂਐਸਪੀ ਕੀ ਹੈ? ਟੈਲੀਗ੍ਰਾਮ ਯੂਜ਼ ਕਰ।
Thank you.